ਸਾਨੂੰ ਵੀ ਲੈ ਚੱਲ ਨਾਲ ਵੇ ਬਾਹੂ ਸੋਹਣੀ ਗੱਡੀ ਵਾਲਿਆ, ਸਾਨੂੰ ਵੀ ਲੈ ਚੱਲ ਨਾਲ ਵੇ ਬਾਹੂ ਸੋਹਣੀ ਗੱਡੀ ਵਾਲਿਆ।
ਅੱਛਾ, ਪੰਪ ਤੇ ਵੇਖਿਆ ਉਹਨੂੰ? ਪੈਟਰੋਲ ਪੰਪ ਤੇ?
ਯਾਰ
ਅੱਛਾ, ਮੈਂ ਫਿਰ ਚੱਲ ਜਾਂਦਾ ਉੱਥੇ।
ਅੱਜ ਕੋਈ ਗਾਹਕ ਯਾ ਅੱਲਾ ਦੇ ਦੇ ਕੋਈ ਸਵੇਰੇ ਸਵੇਰ ਤੇ ਰੋਟੀ ਕਮਾ ਲਈਏ ਆਪਾਂ ਵੀ। ਰਾਤੀ ਇੱਕ ਜੰਜ ਯਾਰ ਹੋਈ ਆ।
ਭਾਈ ਸਲਾਮ ਅਲੈਕੁਮ।
ਵਾਲੇਕੁਮ ਸਲਾਮ ਜੀ। ਭਾਈ ਕੀ Nadeem bhatti ਨੂੰ ਭਰਾ ਤੁਹਾਡਾ ਹਾਜ਼ਰ ਹੈ।
Nadeem bhatti ਨੂੰ ਮਿਲਣਾ ਯਾਰ। ਆਹ ਉਹ ਭਰਾਵਾ, ਤੈਨੂੰ ਅੱਜ ਦੋ ਤਿੰਨ ਦਿਨ ਹੋ ਗਏ ਲੱਭਦਾ, ਅੱਡਾ ਕਿੱਥੇ ਆ, ਤੂੰ ਕਿੱਥੇ ਤੁਰਿਆ ਫਿਰਦਾ ਯਾਰ?
ਲੱਭ ਲੱਭ ਥੱਕ ਗਏ ਆ, ਲੱਭ ਲੱਭ ਤੂੰ ਕਿੱਥੇ ਆਣ ਸਿਰ ਤੇ ਭਰਾ।
ਕੀ ਹੋਇਆ ਜੀ? ਉਹ ਮੈਂ ਨਾ ਇੱਥੇ ਇੱਕ ਸਵਾਰੀ ਲਾਈ ਜੇ ਤੇ ਉਹ ਮੈਂ ਇੱਥੇ ਪੰਪ ਦੇ ਲਾਗੇ ਹੀ ਗੱਡੀ ਸਾਫ਼ ਕਰਨ ਲੱਗ ਪਿਆ ਹੁੰਦੇ ਤੇ ਉੱਥੇ ਮਨਿਆਰੇ
ਅੱਛਾ,
ਉਹਦੇ ਮੁੰਡੇ ਨੇ ਦੱਸਿਆ ਸਾਨੂੰ
ਅੱਡੇ 'ਚ ਤੁਹਾਨੂੰ ਪਤਾ।
ਉਹ ਕਰੋ ਯਾਰ ਗੱਲ ਜਿਹੜਾ ਫਟਾਫਟ ਲੱਗੇ, ਬੜੇ ਲੇਟ ਹੋ ਗਏ।
ਭਰਾਵਾ, ਅਸੀਂ ਜਾਣਾ ਯਾਰ, ਉਹ ਮੁੰਡੇ ਦਾ ਸਾਡੇ ਦੇ ਨਾਲ ਤੋਂ ਗਿਆ ਸੀ ਰਿਸ਼ਤਾ ਵੇਖਣ ਲਈ।
ਰਿਸ਼ਤਾ ਵੇਖਣ ਲਈ ਕਿੰਨੀ ਕੁ ਦੇਰ ਹੋ ਗਈ ਤਕਰੀਬਨ?
ਹੋ ਗਏ ਦੋ ਸਾਲ ਹੋ ਚੱਲੇ ਯਾਰ।
ਬਿਲਕੁਲ ਬਿਲਕੁਲ ਬਿਲਕੁਲ, ਉਹ, ਉਹ ਭਾਈ ਮਨਜ਼ੂਰ ਦੇ ਨਾਲ ਗਿਆ ਹਾਂ ਮੈਂ।
ਆ ਆਹੋ ਆਹੋ ਯਾਰ, ਉਹ ਬਾਹਰ ਚਲੇ ਗਿਆ ਅੱਜ।
ਇੰਨਾ ਲਿੱਲਾਹਿ ਵਾ ਇੰਨਾ ਇਲੈਹਿ ਰਾਜੀਊਨ।
ਉਹ ਬਾਹਰ ਚਲੇ ਗਿਆ, ਬਾਹਰ ਦੁਬਈ ਵਿੱਚ ਯਾਰ, ਤੂੰ ਕਿਹੜੇ ਚੱਕਰ ਪਾ ਲੰਗਾ? ਉਹ ਤੂੰ ਤੇ ਮਰ ਗਿਆ ਜਿੱਦਾਂ ਇੰਜ ਕਰਨੇ ਆ ਯਾਰ।
ਨਹੀਂ ਦੁਬਈ ਚ। ਅੱਛਾ ਚਲੋ ਚਲੋ, ਨਹੀਂ ਨਹੀਂ, ਇਹ ਜਿਹੜੀ ਆਖਰੀ ਗੱਲ ਹੁੰਦੀ ਪਹਿਲੇ ਕਰੀ ਦੀ ਹੈ।
ਪਹਿਲੀ ਤੇ ਮੈਂ ਦੱਸੀ ਕਿ ਯਾਰ ਉਹਦਾ ਹੱਥ ਨਹੀਂ ਹੁੰਦਾ, ਤੂੰ ਇਹ ਆਖਣ ਦੇ ਇੰਨਾ ਨਾਰਾਜ਼ ਹੋ ਗਈ।
ਮੈਂ ਸਮਝਿਆ ਵੀ ਅੱਲਾ ਖੈਰ ਕਰੇ ਪੂਰਾ ਹੋ ਗਿਆ ਉਹ।
ਚਲੋ
ਉਹ ਜੋ ਹੋਰ ਗੱਲਾਂ ਛੱਡੋ, ਗਾਂਹ ਨਾ ਮੁੱਕ ਮੁਕੀਆ ਕਰੋ, ਗਾਂਹ ਗਾਹ ਕਰੋ।
ਅੱਛਾ, ਉਹ ਸਾਨੂੰ ਉਹਦੇ ਘਰ ਦਾ ਨਹੀਂ ਪਤਾ ਹੈਗਾ।
ਘਰ ਦਾ ਨੀ ਤੈਨੂੰ ਪਤਾ
ਆ ਨਹੀਂ,
ਯਾਰ? ਦੋ ਢਾਈ ਸਾਲ ਹੋ ਗਏ ਨੇ ਮੈਨੂੰ ਵੀ ਯਾਰ ਚੌਧਰੀ ਗਏ ਨੂੰ ਤੇ ਮੈਂ ਕੋਈ।
ਆਹ ਇਹ ਤੇ ਬੜਾ ਲੱਭਿਆ ਤੈਨੂੰ ਭਰਾਵਾ।
ਅੱਛਾ ਅੱਛਾ, ਤੇ ਕੋਈ ਗੱਲ ਨਹੀਂ, ਮੈਂ ਮੈਨੂੰ ਨਿਸ਼ਾਨੀਆਂ ਯਾਦ ਨੇ ਕੁਛ ਕੁਛ, ਲੱਭ ਲਾਂਗੇ ਘਰ, ਕੋਈ
ਇਹਨੂੰ ਪਤਾ ਹੋਏ
ਨਹੀਂ ਨਹੀਂ, ਇੰਜ ਨਾ ਕਰ ਯਾਰ, ਸਾਨੂੰ ਉਹ
ਪਰੇਸ਼ਾਨ
ਜੇ ਵੀ ਤੈਨੂੰ ਨਿਸ਼ਾਨੀਆਂ ਯਾਦ ਨੇ, ਪੱਕੀ ਗੱਲ ਸਾਡੇ ਨਾਲ ਕਰੋ, ਨਹੀਂ ਗੱਡੀ ਕੋ ਚਲੋ
ਗੱਲ ਕਰ।
ਨਹੀਂ। ਨਹੀਂ ਤਾਇਆ ਜੀ, ਮੈਨੂੰ ਯਾਦ ਹੈ ਨਿਸ਼ਾਨੀਆਂ, ਮੈਨੂੰ ਮੈਨੂੰ ਪੱਕਾ ਯਾਰ।
ਔਖੇ ਸੌਖੇ। ਅੱਛਾ
ਅਸੀਂ ਜਿਹੜੀ ਇੱਕ ਵਾਰੀ ਡਰਾਈਵਰ ਵੇਖ ਲਈਏ ਚੀਜ਼ ਭੁੱਲਦੇ ਹੀ ਨਹੀਂਗੇ।
ਕਿੰਨੇ
ਮੈਂ ਤੁਹਾਨੂੰ ਲੈ ਜਾਵਾਂਗਾ ਟੋਹ ਟਾ ਕੇ ਨਾ ਤੁਹਾਨੂੰ, ਮੈਂ ਤੁਹਾਨੂੰ ਟੋਹ ਟਾ ਕੇ ਲੈ ਜਾਵਾਂਗਾ।
ਯਾਰ, ਬੰਦਾ ਵੀ ਬੰਦਾ ਸੁਲਝਾ, ਬੰਦਾ ਸੁਲਝਾ ਜਾਪਦਾ ਗਾਂਹ ਹੁਣ।
ਸਾਨੂੰ ਕਾਹਦੀ ਟੋਣਾ ਤੂੰ?
ਨਹੀਂ ਗੱਡੀ- ਉਹਨੂੰ ਮਸਲਨ ਜਗ੍ਹਾ ਟੋਹ ਟਾ ਕੇ ਮੈਂ ਤੁਹਾਨੂੰ ਲੈ ਜਾਵਾਂਗਾ ਇੱਕ ਵਾਰੀ ਉੱਥੇ।
ਕਿੰਨੇ ਪੈਸੇ ਲਏਗਾ?
ਪੈਸੇ ਦਸ ਹਜ਼ਾਰ ਰੁਪਇਆ ਉੱਥੋਂ ਦਾ ਉਦੋਂ ਵੀ ਲਿਆ ਸੀ ਦੋ ਸਾਲ ਪਹਿਲਾਂ, ਅੱਜ ਵੀ ਉਹੀ ਕਿਰਾਇਆ। ਹਾਲਾਂਕਿ ਤੇਲ ਕਿਤੇ ਦਾ ਕਿਤੇ ਚਲਾ ਗਿਆ, ਲੇਕਿਨ ਆਪਾਂ ਤੁਹਾਡੇ ਕੋਲ ਦਸ ਹਜ਼ਾਰ ਹੀ ਲਵਾਂਗੇ।
ਯਾਰ? ਇੰਜ ਨਾ ਕਰ, ਪੰਜ ਹਜ਼ਾਰ ਰੁਪਏ ਲੈ ਲੈ ਯਾਰ।
ਗੱਡੀ ਵੇਖ ਲਾ, ਨਵੀਂ ਗੱਡੀ ਓ ਮੇਰੀ, ਪੰਜ ਪੰਜਾਹ ਚੱਕਰ ਕੋਈ ਨਹੀਂ ਪਾਉਣਾ।
ਉਹ ਮੁੱਲ ਉਹ ਭਰਾਵਾ, ਮੈਂ ਕਿਹੜਾ ਮੁੱਲ ਲੈਣੀ ਮੇਰੇ ਤੂੰ, ਮੈਨੂੰ ਮੇਰਾ ਕੰਮ ਕੱਢ ਦੇ
ਹਾਂ,
ਹਾਂ
ਤੇ ਤੇਰੀ ਮਿਹਰਬਾਨੀ ਹੈ ਯਾਰ।
ਕੰਮ ਤੁਹਾਡਾ ਅੱਜ ਮੈਂ ਇਹੋ ਜਿਹਾ ਕੱਢਾਂਗਾ, ਤੁਹਾਨੂੰ ਪਤਾ ਲੱਗ ਜਾਏਗਾ ਭੱਟੀ ਨੇ ਇਹੋ ਜਿਹਾ ਕੰਮ ਕੱਢਿਆ।
ਅੱਛਾ,
ਤੁਸੀਂ ਲੋਕਾਂ ਨੂੰ ਦੱਸੋਗੇ ਕਿ ਸਾਡਾ ਭੱਟੀ ਨੇ ਕੰਮ ਕੱਢਤਾ।
ਬੜੀ ਮਿਹਰਬਾਨੀ ਹੈ ਤੇਰੀ ਯਾਰ ਫਿਰ ਤੇ ਤੇ ਸਾਡਾ ਤੂੰ ਕੰਮ ਕੱਢ ਦੇ।
ਹਾਂਜੀ,
ਯਾਰ, ਇਹਨੂੰ ਸਾਫ਼ ਘੜੀ ਮੁੜੀ ਕਰ ਤੁਹਾਡੇ ਸਾਥ
ਅੱਛਾ,
ਹਜ਼ਾਰ ਰੁਪਈਆ ਘੱਟ ਦੇ ਦੇਣਾ ਜੇ ਜਾਣਾ ਜੇ ਤੇ।
ਇਹ ਨਾ ਓਏ
ਸੱਤ ਹਜ਼ਾਰ ਰੁਪਏ ਦੇ ਦੇਣੇ ਦਾ।
ਰੁਪਈਆ ਲਵਾਂਗਾ ਤੁਹਾਡੇ ਕੋਲ ਅੱਠ ਹਜ਼ਾਰ, ਨਹੀਂ ਤੇ ਆਪਣਾ ਰਾਹ ਵੇਖੋ, ਪਿੱਛੇ ਹੋ ਜਾਓ, ਮੈਨੂੰ ਸੁਬਾਹ ਸੁਬਾਹ ਦਾ ਕੰਮ ਦਾ ਟਾਈਮ ਆ। ਜਾਓ ਮੇਰਾ ਭਰਾ, ਤੁਸੀਂ ਨਹੀਂ ਜਾਣਾ।
ਹਾਂ ਚਾਚਾ,
ਯਾਰ, ਨਿਸ਼ਾਨੀਆਂ ਦਾ ਤੇ
ਉਹ ਤੈਨੂੰ ਪਤਾ ਹੈ ਨਿਸ਼ਾਨੀਆਂ ਲਾਈਆਂ ਈ।
ਨਿਸ਼ਾਨੀਆਂ ਮੈਂ ਲਾਈਆਂ ਪੱਕੀਆਂ।
ਚੱਲ ਬਹੁਤ ਫਿਰ ਮੇਰਾ ਭਰਾ, ਪੈਸੇ ਤੈਨੂੰ ਦੇ ਦਾਂਗੇ ਯਾਰ।
ਪੈਸੇ ਦਿਓ। ਕਿੰਨੀ ਦੇਰ ਨੂੰ ਜਾਣਾ ਜੀ? ਕਿੰਨੀ ਦੇਰ ਨੂੰ ਜਾਣਾ ਜੀ?
ਅਸੀਂ ਤਾਂ ਤਿਆਰ ਹੋਇਆ ਸਮਾਨ ਫੜਨਾ ਘਰੋਂ।
ਤਿਆਰ ਹੈ ਬਸ।
ਉਹ ਫਲਾਣੀ ਗਲੀ ਦੇ ਵਿੱਚ ਤੇਰਾ ਘਰ ਹੈ ਨਾ, ਆ ਪੈਸੇ ਦੇ ਦਿਓ, ਮੈਂ ਤੇਲ ਪਵਾ ਲਵਾਂ।
ਆਹੋ,
ਤੁਸੀਂ ਮੈਨੂੰ ਛੇ ਹਜ਼ਾਰ ਰੁਪਇਆ ਦੇ ਦਿਓ ਤੇ ਮੈਂ ਤੇਲ ਪਵਾਵਾਂ। ਤੇ ਫਿਰ ਤੇਲ ਯਾਰ ਛੇ ਹਜ਼ਾਰ ਦਾ ਪੈਣਾ, ਤੁਸੀਂ ਦੇਣੇ ਤੇ ਹੈਗੇ, ਆ ਕੇ ਵੀ ਦੇਣੇ, ਉਦੋਂ ਵੀ ਦੇਣੇ।
ਛੇ ਹਜ਼ਾਰ ਰੁਪਏ ਦੇਣਾ ਤੈਨੂੰ?
ਕਿਉਂ ਜੀ ਤਾਇਆ ਜੀ?
ਉਹ ਤਾਂ ਫੇਰਾ ਹੀ ਨਾ ਪਵਾ ਦੇਵੇ।
ਇਹਦਾ ਨੰਬਰ ਨੰਬਰ ਚੰਗੀ ਤਰ੍ਹਾਂ ਜਿਹੜਾ ਨਾ ਇਹਦਾ।
ਹਾਂ ਯਾਰ,
ਆ ਪੈਸੇ ਦੇ ਸੋ ਇਹਨੂੰ, ਇਹ ਪੱਕੀ ਕਰ ਲਾ ਵੀ ਜੇ ਸਾਨੂੰ ਘਰ ਨਾ ਵਿਖਾਇਆ ਨਾ ਤੇ ਫਿਰ ਉੱਥੇ ਲੜਾਈ ਹੋ ਬਣੀ।
ਆ ਫੜੋ ਭੱਟੀ ਸਾਹਿਬ।
ਆ ਲੜਾਈ ਹੋ ਬਣੀ।
ਦੋ ਤਿੰਨ ਚਾਰ ਪੰਜ, ਇਸ ਹਜ਼ਾਰ ਰੁਪਇਆ ਹੋਰ ਦੇ ਦਿਓ।
ਭੱਟੀ ਸਾਹਿਬ, ਉਹ ਇਹੀ ਤੈਨੂੰ ਮਰੀ ਲੈ ਕੇ ਚੱਲੇ ਯਾਰ, ਤੈਨੂੰ ਹਜ਼ਾਰ
ਟੂਲ ਪਲਾਜ਼ੇ ਦੇ
ਉਹ ਉਹਦਾ ਟੋਲ ਪਲਾਜ਼ਾ ਕਿੱਥੇ ਜਿਹਦੇ ਜਾਣਾ?
ਰੁਪਏ।
ਜਾਮਨ ਟੂਲ ਪਲਾਜ਼ਾ ਕੋਈ ਨਹੀਂ ਉਹਦਾ
ਹੱਦ ਹੋ ਗਈ ਆ ਇਹ ਕਰੇਗਾ।
ਆ ਯਾਰ ਚਾਚਾ, ਆ ਯਾਰ।
ਆਂਦੇ ਬਰਕੀ ਲੱਗੇ ਇੱਕ ਲੱਗਾ ਹੈ ਟੂਲ ਪਲਾਜ਼ਾ।
ਉਹ ਭਰਾਵਾ, ਸਾਡੇ ਨੂੰ ਪਤਾ ਹੈ।
ਉਹ ਨਹੀਂ, ਉਹ ਭਰਾਵਾ ਟੋਲ ਪਲਾਜ਼ਾ ਹੈਗਾ।
ਚਲੋ ਛੇ ਹਜ਼ਾਰ ਰੁਪਇਆ ਤਾਂ ਆ ਗਿਆ ਜੇ।
ਆ ਗਿਆ ਤੇ ਆ ਵੀ ਅਸੀਂ ਆਇਆ ਮੇਰਾ
ਤੁਸੀਂ
ਉਹ ਅਸੀਂ ਤਿਆਰ ਹੈ ਯਾਰ, ਫਟਾਫਟ ਕਰ।
ਭਰਾ। ਮਿੰਟ ਮਾਰ ਕੇ ਆ ਨੰਬਰ ਦੇ ਦੇ ਮੈਨੂੰ, ਮੈਂ ਤੈਨੂੰ ਬੈਲ ਮਾਰ ਦਿੰਦਾ ਹੈ।
ਦਵਾ ਦਵ ਤੁਸੀਂ, ਹਾਂਜੀ ਤੁਸੀਂ ਨਾ ਇਹ ਮੇਰਾ ਨੰਬਰ ਜੇ, ਲਹਿੰਗਾ ਲੁੰਗਾ ਪਾ ਲਓ ਤੁਸੀਂ।
ਉਹ ਯਾਰ ਲਹਿੰਗਾ ਅਸੀਂ ਬੀਬੀ ਵਾਲੀ ਗੱਡੀਆਂ ਭਰਾਵਾ।
ਨਹੀਂ ਸਰ ਕਰਨਾ ਸਰ, ਬੀਬੀਆਂ ਨਹੀਂ ਕੱਢਣੀਆਂ ਸੱਚ, ਬੀਬੀਆਂ ਨਹੀਂ ਤਾਂ ਜਾਣੀਆਂ।
ਚਾਚਾ ਤੂੰ ਆ ਜਾ, ਮੈਂ ਬੈਲ ਮਾਰਦਾ ਤੂੰ ਉਸੇ ਲਈ ਆ ਜਾ ਮੇਰਾ।
ਤੁਸੀਂ ਲਹਿੰਗਾ ਮੈਂ ਨਾ ਵੀ ਤੁਹਾਨੂੰ ਇਹੋ ਜਿਹਾ ਭੱਟੀ ਅੱਜ ਘਰ ਵਹਾਏਗਾ। ਹੋਵੋ ਤੁਸੀਂ ਸਿੱਧੇ ਹੋਵੋ। ਲੈ ਬਣ ਗਈ, ਬਣ ਗਈ ਗੱਲ। ਮੁੰਨ ਲੈ ਉਸਤਾਦ ਆ ਕਿੱਧਰ ਗਿਆ? ਪਾਓ ਤੇਲ ਇਹਦੇ ਵਿੱਚ। ਭੱਟੀ ਨੂੰ ਆ ਗਈ ਸਵਾਰੀ।
ਤੇਰੀ ਮਿਹਰਬਾਨੀ, ਅਸੀਂ ਕਦੋਂ ਦੇ ਲੱਗਦਾ ਤੈਨੂੰ ਫੋਨ ਲਾਉਂਦੇ, ਫੋਨ ਲਾ ਲੈਂਦੇ ਆ।
ਓਏ ਆ ਜੰਨਾ ਯਾਰ, ਕੀ ਹੋ ਗਿਆ ਤੁਹਾਨੂੰ? ਆਓ ਜੀ, ਆਓ ਉਸਤਾਦ ਜੀ, ਆਓ ਆਓ ਆਓ, ਬੈਠੋ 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 ਭਾਈ, ਆਓ ਬਵੋ ਬਵੋ ਬਵੋ, ਅੱਲਾ ਖੈਰ ਕਰੇ, ਚੱਲੀਏ ਟਾਈਮ ਨਾਲ।
ਓਏ ਆ ਜਾ ਯਾਰ, ਆ ਜਾ ਯਾਰ, ਤੇਰੀ ਮਿਹਰਬਾਨੀ ਬਹੁਤ। ਚਾਚਾ ਬਹਿ, ਚਾਚਾ ਬਹਿ, ਉਧਰ ਦੀ ਬਹਿ ਜਾ। ਤੇ ਚਾਚਾ
ਓ ਭਾਈ ਖੋਲੋ, ਬਾਹਰੋਂ ਖੋਲੋ ਜ਼ੋਰ ਦੀ।
ਕਿਹੜੇ ਵੇਲਿਆਂ ਨਹੀਂ ਫਿਰਦਾ ਤੁਹਾਨੂੰ, ਮੈਂ ਥੱਕ ਗਿਆ ਓਦਾਂ ਹੀ ਫਿਰ ਫਿਰ ਕੇ।
ਭਾਜੀ ਉਹ ਮੈਂ ਨਿਸ਼ਾਨੀਆਂ ਰੱਖੀਆਂ ਨੇ
ਉਹ ਨਿਸ਼ਾਨੀਆਂ ਤੂੰ ਕਿਹੜੇ ਵੇਲੇ ਦੀਆਂ ਨਿਸ਼ਾਨੀਆਂ ਲੱਭਣ ਦਿਆ ਤੂੰ ਯਾਰ?
ਹੁਣ। ਭਾਜੀ ਮੈਨੂੰ ਵੀ ਦੋ ਸਾਲ ਹੋ ਗਏ।
ਛੇ ਸੱਤ ਅੱਠ ਹਜ਼ਾਰ ਰੁਪਏ ਤੁਹਾਨੂੰ ਛੇ ਹਜ਼ਾਰ ਤੇ ਪਾ ਲਿਆ ਤੂੰ ਯਾਰ। ਤੂੰ ਆਪਣੇ ਆਪ ਹੀ ਯਾਰ ਖੁਦਾ ਦਾ ਖੌਫ ਕਰ ਯਾਰ।
ਸ਼ਾਹ ਜੀ, ਮੈਂ ਇੱਥੇ ਕੋਈ ਗੰਢਾਂ ਦੇਣ ਨਹੀਂ ਆਉਂਦਾ,
ਤੇ ਕਿਹੜੇ ਵੇਲੇ ਨੂੰ ਨਾਲ ਲਈ ਫਿਰਦੇ ਆ ਯਾਰ, ਸਾਨੂੰ ਕਿਹੜੇ ਬੰਨੇ ਲਾਣਾ ਯਾਰ?
ਠੀਕ ਹੈ? ਤੇ ਮੈਂ ਯਾਰ ਇੱਥੇ ਗੰਢਾਂ ਦੇਣ ਲੋਕਾਂ ਦੇ ਘਰਾਂ 'ਚ ਆਉਣਾ ਆ, ਠੀਕ? ਤੇ ਮੈਂ ਯਾਰ ਕੋਈ ਦਾਈ ਪੁਣਾ ਕਰਨਾ ਮੈਂ। ਮੈਨੂੰ ਭਾਜੀ ਮੈਨੂੰ ਮੈਂ ਮੈਂ ਵੀ ਇਸੇ ਤਰ੍ਹਾਂ ਹੀ ਆ ਯਾਰ, ਦੋ ਸਾਲ ਹੋ ਗਏ ਨੇ ਮੈਨੂੰ ਆਏ ਨੂੰ, ਮੈਨੂੰ ਕੀ ਪਤਾ ਹੁਣ ਇਹ ਲੱਗੀ ਨੇ।
ਯਾਰ ਮੈਂ ਤੈਨੂੰ ਪਹਿਲਾਂ ਪੁੱਛਿਆ, ਤੈਨੂੰ ਨਿਸ਼ਾਨੀਆਂ ਦਾ ਪਤਾ, ਤੂੰ ਕਹਾ ਪਤਾ ਮੈਨੂੰ ਯਾਰ।
ਲੱਭ ਲਈ ਭਾਈ, ਤੁਸੀਂ ਭਾਈ ਤੁਸੀਂ ਨਾ ਪਰੇਸ਼ਾਨ ਹੋ, ਲੱਭ ਲੈਨੇ ਆ।
ਕਿਹੜੇ ਵੇਲੇ ਤੋਂ ਲਈ ਫਿਰਦੇ ਆ, ਕਦੀ ਇੱਧਰ ਲੈ ਜਾ, ਕਦੀ ਉੱਧਰ ਲੈ ਜਾ ਯਾਰ।
ਦੋ ਗਲੀਆਂ ਵੇਖ ਹੈ ਨਾ, ਆ ਦੋ ਗਲੀਆਂ ਮੈਨੂੰ ਹੋਰ ਵੇਖ ਲੈਣ ਦਿਓ
ਯਾਰ ਤੂੰ ਕਿਹੜੇ ਵੇਲੇ ਦਾ ਲਈ ਫਿਰਦਾ, ਅੱਲਾ ਜਾਣੇ ਕਿਹੜੇ ਇਲਾਕੇ ਹੀ ਲੈ ਆਇਆ ਸਾਨੂੰ ਤੂੰ ਫਿਰਦਾ।
ਯਾਰ। ਮੈਨੂੰ ਤੇ ਲੱਗਦਾ ਇਹੋ ਹੀ ਘਰ ਆ। ਨਹੀਂ, ਇਹ ਨੀਗਾ, ਇਹ ਨੀਗਾ ਯਾਰ।
ਤੂੰ ਨਿਸ਼ਾਨੀਆਂ ਯਾਦ ਹੀ ਨਾ,
ਨਿਸ਼ਾਨੀਆਂ ਤੇ ਮੇਰੇ ਕੋਲ ਬੜੀਆਂ ਭਾਰੀਆਂ ਨੇ, ਲੇਕਿਨ ਉਹਨਾਂ ਨੂੰ ਨਿਸ਼ਾਨੀ ਮਿਲਣ ਨਹੀਂ ਦੇਈ ਕੋਈ ਵੀ।
ਇਹ ਅੰਨਾ ਤਾਂ ਨਹੀਂ ਹੋ ਗਿਆ? ਤੈਨੂੰ ਦੇਖਦੀ ਕੋਈ ਨਹੀਂ ਕੀ ਨਿਸ਼ਾਨੀ
ਤੁਸੀਂ ਤਾਇਆ ਜੀ ਮੇਰੇ ਨਾਲ ਵੀ ਤੁਸੀਂ
ਤੂੰ ਘਬਰਾਣਾ, ਇਹਨੂੰ ਮੈਂ ਪੁੱਛ ਲਾਂਗਾ।
ਯਾਰ ਮੈਨੂੰ ਤੇ
ਇਹ ਬਾਰ ਬਾਰ ਨਾ ਸਾਨੂੰ ਖੱਜਲ ਕਰੇ।
ਮੈਨੂੰ ਤੇ ਲੱਗਦਾ ਆ ਕਿ ਜਿਵੇਂ ਨਾ
ਅਸੀਂ ਤੇ ਆਪ ਥੱਕ ਗਏ ਆ ਤੇਰੇ ਨਾਲ ਫਿਰ ਫਿਰ ਕੇ ਭਰਾਵਾ। ਚਾਚਾ ਤੂੰ ਵਿੱਚ ਬੋ, ਇਹਨੂੰ ਪਤਾ ਲੱਗ ਲਵੇ ਕਿੱਥੇ ਜਾਣਾ, ਇਹਨੂੰ ਕਿੱਧਰ ਨੂੰ ਨਹੀਂ।
ਸ਼ਾਹ ਜੀ ਕੋਈ ਸਮਝ ਨਹੀਂ ਲੱਗਣ ਡਈ, ਯਕੀਨ ਮੰਨੋ ਨਾ।
ਇਹਨੂੰ ਸਮਝ ਲੱਗ ਜਾਏਗੀ ਮੇਰੀ ਗੱਲ। ਮੈਂ ਤੈਨੂੰ ਦਿੱਤੇ ਆ ਪੈਸੇ, ਤੇਰੀ ਮਿਹਰਬਾਨੀ। ਮੈਨੂੰ ਆਹ ਗੱਲ ਨਾ ਸੁਣਾ ਕੇ ਤੈਨੂੰ ਸਮਝ ਨਹੀਂ ਲੱਗੀ। ਕਿਹੜੇ ਵੇਲੇ ਦਾ ਸਵੇਰ ਦਾ ਲੈ ਤੂੰ ਫਿਰਦੇ ਆ, ਟਾਈਮ ਇਹ ਉੱਤੋਂ ਕੀ ਹੋ ਗਿਆ? ਮੇਰੇ ਪੈਰ ਸੀ ਆ ਤੇ ਤੂੰ ਬਹਾ ਬਹਾ ਕੇ।
ਘਰ ਯਾਰ ਮੈਨੂੰ ਲੱਗਦਾ ਯਾਰ, ਪਤਾ ਗੱਲ ਹੈ, ਹੁਣ ਰੋਜ਼ਾਨਾ ਦੇ ਚੇਂਜ ਹੋਇਆ ਹੁੰਦੀ ਲੋਕੇਸ਼ਨ ਸਾਰੀ ਯਾਰ ਘਰਾਂ ਦੀ।
ਉਹ ਯਾਰ ਹੋਈ ਤੈਨੂੰ ਘਰ ਜਿੰਨਾ ਵੀ ਘਰੋਂ ਰੋਟੀ ਪਾਣੀ ਖਾਧਾ ਉਹ ਤੈਨੂੰ ਚੇਤਾ ਭੁੱਲ ਗਿਆ ਹੋਣੀ ਯਾਰ।
ਲੋਕ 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 ਢਾਹ ਕੇ ਉਸਲੇ ਘਰ ਨਵਾਂ ਬਣਾ ਲੈਂਦੇ ਨੇ ਯਾਰ।
ਉਹ ਜਾਣਦੇ ਖੁਦਾ ਦਾ ਨਾਂ ਯਾਰ,
ਚਲੋ ਬਵੋ, ਅਗਲੀ ਗਲੀ ਵੇਹਨੇ ਬਵੋ ਤੁਸੀਂ
ਇਹ ਵੀ ਨਹੀਂ ਹੈਗੀ।
ਬਵੋ, ਇਹ ਨਹੀਂ।
ਭੱਟੀਆ ਤੂੰ ਕੰਮ ਬੜਾ ਖਰਾਬ ਕਰ ਬੈਠਾ, ਤੈਨੂੰ ਮੈਂ ਦੱਸ ਦੇਵਾਂ ਗੱਲ। ਮੈਂ ਤੇਰੇ ਕੋਲ ਬੜਾ ਤੰਗ ਆ ਗਿਆ ਕੰਮ ਅੱਛਾ ਬਈ, ਤੇ ਤੂੰ ਮੇਰੀ ਗੱਲ ਸ਼ੁਰੂ ਕੀਤਾ ਕੰਮ ਨੂੰ ਆਪ ਤੇ ਸ਼ੁਰੂ ਮਕਾਣਾ ਵੀ ਤੂੰ ਆਪ ਹੀ ਇਹਨੂੰ। ਹੁਣ ਪਰੇਸ਼ਾਨ ਕੀ ਯਾਰ, ਸਾਨੂੰ ਕਿਹੜੇ ਵੇਲੇ ਤੋਂ ਲਈ ਫਿਰਦੇ ਆ ਯਾਰ।
ਓ ਯਾਰ ਤੂੰ ਕਿਉਂ ਪਰੇਸ਼ਾਨ ਹੁੰਨਾ ਯਾਰ?
ਤੂੰ ਕਮ ਸੇ ਕਮ ਇਹ ਵੇਖ ਕਿ ਯਾਰ ਮੈਂ ਤੈਨੂੰ ਨਹੀਂ ਪਤਾ ਨਾ ਪੈ
ਕੋਈ ਮੈਨੂੰ ਸਮਝ ਨਹੀਂ ਲੱਗਣ ਦੇ ਯਾਰ, ਮੈਂ ਕੀ ਕਰਾਂ ਦੱਸ ਯਾਰ। ਚਲੋ
ਤੇਰੀ ਮੈਂ ਆਪਣੇ ਲਾਸੂ ਯਾਰ
ਯਾਰ ਮੈਂ ਕੀ ਕਰਾਂ ਦੱਸ ਮੈਨੂੰ ਤੇ। ਖਲੋ ਜਾ, ਤੁਸੀਂ ਨਾ ਇੱਥੇ ਬਵੋ, ਮੈਂ ਨਾ ਅੰਦਰੋਂ ਹੋ ਗਿਆ ਅੱਜ ਹੈ।
ਲਾ ਯਾਰ ਲਾ, ਤੇਰੀ ਮਿਹਰਬਾਨੀ, ਪਤਾ ਕਰ।
ਮੈਂ ਨਾ ਇਹ ਮਸਜਿਦ ਮੈਨੂੰ ਲੱਗਦਾ ਉੱਥੇ ਲਾਗੇ ਬੰਨੇ ਹੈਗੀ ਸੀ ਯਾਰ। ਕਿਹੜੇ ਯਾਰ ਮੈਂ ਪਾਸੇ ਸਿਆਪੇ ਨੂੰ ਪੈ ਗਿਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਯਾਰ। ਨਹੀਂ ਯਾਰ, ਇਹ ਵੀ ਉਹ ਗਲੀ ਨਹੀਂ ਹੈਗੀ। ਕੀ ਕਰਾਂਗਾ ਯਾਰ?
ਹਾਂ ਭੱਟੀ, ਪਤਾ ਲੱਗਾ ਈ
ਕੁਛ ਨਹੀਂ। ਨਹੀਂ ਸ਼ਾਹ ਜੀ, ਕੋਈ ਸਮਝ ਨਹੀਂ ਜੀ ਲੱਗਣ ਡਈ, ਯਕੀਨ ਮੰਨ ਵੀ।
ਯਾਰ। ਉੱਥੇ ਤੂੰ ਮੈਨੂੰ ਆਖਣ ਦਿਆ ਸੀ ਮੈਨੂੰ ਸਾਰਾ ਪਤਾ, ਮੈਨੂੰ ਇੰਜ ਬੜਾ ਪਤਾ। ਤੂੰ ਮੈਨੂੰ ਇਹ ਗੱਲ ਦੱਸ ਕਿਹੜੇ ਬੰਦਿਆਂ ਦਾ ਮੈਨੂੰ ਨਾਲ ਲਈ ਫਿਰਦੇ ਆ ਯਾਰ।
ਹਾਂਜੀ, ਅਸਲਾਮ ਅਲੈਕੁਮ। ਹਾਂਜੀ ਭਾਜੀ।
ਕੀ ਗੱਲ ਹੈ, ਬੜੀ ਦੇਰ ਦਾ ਤੁਸੀਂ ਦਹਿ ਜੇ, ਚਾਰ ਪੰਜ ਤੁਸੀਂ ਗੇੜੇ ਲਾਏ ਆ, ਕੀ ਮਸਲਾ ਹੈ?
ਯਾਰ ਕੀ ਨਾਂ ਭਾਈ ਆਪਣਾ?
ਮੇਰਾ ਨਾਂ ਰਾਣਾ ਅਖਤਰ।
ਰਾਣਾ ਅਖਤਰ। ਰਾਣਾ ਸਾਹਿਬ ਯਾਰ ਨਾ ਇੱਕ ਘਰ ਨਹੀਂ ਲੱਭਣ ਦਿਆ ਯਾਰ।
ਮਸਲਾ ਬੜੀ ਦੇਰ ਦੇ ਤੁਸੀਂ ਘੁੰਮਣ ਦੇ ਜੇ, ਚਾਰ ਪੰਜ ਤੁਹਾਨੂੰ ਇਧਰ ਗੇੜੇ ਹੋ ਗਏ ਨੇ।
ਰਾਣਾ ਸਾਹਿਬ ਗੱਲ ਗੱਲ ਇਹ ਆ ਕਿ ਮੈਂ ਨਾ ਦੋ ਕੁ ਸਾਲ ਪਹਿਲੋਂ ਇਸ ਮੁਹੱਲੇ ਦੇ ਵਿੱਚ ਇੱਕ ਰਿਸ਼ਤਾ ਵੇਖਣ ਵਾਸਤੇ ਆਏ ਸੀ ਇਹਨਾਂ ਦੇ ਭਾਈ ਦੇ ਨਾਲ, ਉਹ ਮਕਬੂਲ ਇਹਨਾਂ ਦੇ ਭਾਈ ਦਾ ਨਾਂ, ਉਹ ਚਲਾ ਗਿਆ ਦੁਬਈ।
ਅੱਛਾ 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 ਅੱਛਾ,
ਹੁਣ ਉਹ ਘਰ ਨੀਗਾ ਸਾਨੂੰ ਲੱਭਣ ਦਿਆ, ਉਹ ਇਹਨਾਂ ਨਾ ਉਹਨਾਂ ਦਾ ਰਾਬਤਾ ਹੁੰਦਿਆ ਤੇ ਉਹ ਰਿਸ਼ਤੇ ਨਾਲ ਘਰ ਨਹੀਂ ਲੱਭਣ ਦਿਆ ਯਾਰ।
ਤੇ ਤੂੰ ਗਿਆ ਹਨ ਵੇਖਣ ਹੁਣ?
ਮੈਂ ਉਹਨਾਂ ਦੇ ਨਾਲ ਗਿਆ ਦੋ ਸਾਲ ਪਹਿਲੋਂ, ਨਕਸ਼ਾ ਹੀ ਚੇਂਜ ਹੋਇਆ ਹੁੰਦਾ।
ਕੀਤਾ ਯਾਰ ਕੰਮ ਤੇ ਭਾਜੀ ਇਹਨੇ ਆਖਿਆ ਮੈਨੂੰ ਨਿਸ਼ਾਨੀਆਂ ਮੈਨੂੰ ਪਤਾ, ਮੈਂ ਨਿਸ਼ਾਨੀਆਂ ਲਾਈਆਂ।
ਵੇਖੋ ਜੀ, ਮੈਂ ਤੇ ਪੈਸੇ
ਸਾਰਾ ਮੁੱਕ ਮੁਕਈਆ ਹੋ ਕੇ ਆਇਆ ਹਰ ਗੱਲ ਦਾ।
ਨਹੀਂ, ਮੇਰੀ ਰਾਣਾ ਸਾਹਿਬ ਲਾਗੀਆਂ ਲਾਗ ਲੈ ਲੈਣਾ ਹੁੰਦਾ, ਸਾਡੇ ਵੱਲੋਂ ਜਾਂਦੀ ਰੰਡੀ ਹੋ ਜਾਵੇ, ਠੀਕ ਹੈ ਨਾ?
ਨਹੀਂ ਲਾਗੀਆਂ ਲਾਗ ਦੀ ਨਹੀਂ ਗੱਲ, ਤੂੰ ਉਹਨਾਂ ਸ਼ਰੀਫ ਬੰਦਿਆਂ ਨੂੰ ਦੋ ਘੰਟੇ ਹੋ ਗਏ ਤੂੰ ਘੁਮਾਉਂਦਿਆਂ ਜਦੋਂ ਤੈਨੂੰ ਪਤਾ ਹੀ ਨਹੀਂ ਕੀ ਨਿਸ਼ਾਨੀਆਂ ਤੂੰ ਰੱਖੀਆਂ।
ਮੈਂ ਨਿਸ਼ਾਨੀਆਂ ਰੱਖੀਆਂ ਸੀ ਨਾ। ਸਭ ਤੋਂ ਤਾਂ ਪਹਿਲੀ ਗੱਲ ਇਹ ਵੀ ਜਦੋਂ ਮੈਂ ਆਇਆ ਨਾ, ਉਹਨਾਂ ਦੇ ਕੋਠੇ ਦੇ ਉੱਤੇ ਇੱਕ ਕਾਂ ਬੈਠਾ ਹੈ,
ਹਾਂ, ਲੈ ਨਵੀਂ ਸੁਣ ਲਾ ਭਾਈਆ, ਨਿਸ਼ਾਨੀ ਵੇਖ ਲਾ, ਕਾਂ ਭਾਵੇਂ ਉੱਡ ਕੇ ਮਰ ਗਿਆ,
ਨਿਸ਼ਾਨੀ ਵੇਖ ਰੱਖੀ ਸਾਨੂੰ ਤੇ ਕਹਿੰਦਾ ਮੈਂ ਨਿਸ਼ਾਨੀਆਂ ਰੱਖੀਆਂ, ਤਿੰਨ ਰੱਖੀਆਂ ਇਹਨੇ ਨਿਸ਼ਾਨੀਆਂ
ਬੜੀ ਭਾਰੀ ਭਾਰੀ ਨਿਸ਼ਾਨੀ ਆਏ ਜਿਹੜੀ ਕਾਂ ਵਾਲੀ।
ਉਹ ਭਾਵੇਂ ਕਾਂ ਚਾਰ ਪੰਜ ਵਾਰੀ ਮਰ ਗਿਆ ਹੋਵੇ। ਲੈ ਅੱਛਾ,
ਅੱਛਾ, ਇੱਕ ਹੋਰ ਨਿਸ਼ਾਨੀ ਸੀ, ਉਹ ਜਿਹੜਾ ਚਾਚਾ ਅੰਦਰੋਂ ਨਿਕਲਿਆ ਨਾ, ਉਹਨੇ ਲਾਲ ਰੰਗ ਦਾ ਲਾਚਾ ਪਾਇਆ ਸੀ ਜਿੱਦਣ ਮੈਂ ਆਇਆ।
ਹਾਂ, ਲੈ ਉਹ ਚਾਚੇ ਨੇ ਲਾਚਾ ਲੱਕੜ ਚ ਨਾਲ ਲਾਇਆ ਸੀ ਵੀ ਉਹ ਲੈਣਾ ਹੀ ਨਹੀਂ ਮੁੜ ਕੇ। ਉਹ ਤੂੰ ਕਿਹੜੀਆਂ ਨਿਸ਼ਾਨੀਆਂ ਉਹਨਾਂ ਨੂੰ ਦੱਸਣ ਦਿਆ ਸ਼ਰੀਫ ਬੰਦਿਆਂ ਨੂੰ ਤੂੰ ਖਪਾਉਣ ਡਿਆ।
ਯਾਰ। ਮੈਨੂੰ ਸਾਡੇ ਕੋਲ ਅੱਠ ਹਜ਼ਾਰ ਰੁਪਈਆ ਮੁਕਾਇਆ ਹੀ ਇਹਨੇ, ਸਾਨੂੰ ਨਿਸ਼ਾਨੀਆਂ ਨਾ ਕਹਿੰਦੇ।
ਜਦੋਂ ਮੈਂ ਜਦੋਂ ਮੈਂ ਜਦੋਂ ਉੱਥੇ ਆਣ ਕੇ ਗੱਡੀ ਖੜੀ ਕੀਤੀ ਨਾ ਅਸੀਂ, ਤੇ ਉਹਨਾਂ ਦੇ ਘਰ ਦੇ ਲਾਗੋਂ ਇੱਕ ਰਕਸ਼ਾ ਲੰਘਿਆ, ਉਹ ਵੀ ਨਿਸ਼ਾਨੀ ਮੈਂ ਉਦੋਂ ਦੀ ਰੱਖੀ ਸਾਂਭ ਕੇ।
ਹਾਂ, ਉਹ ਰਕਸ਼ੇ ਤੇ ਵੀਹ ਲੰਘਦੇ ਨੇ।
ਤੂੰ ਨਿਸ਼ਾਨੀ ਰੱਖੀ ਆ ਜਾਂ ਨਹੀਂ ਰੱਖੀ? ਆ ਜਿਹੜੀਆਂ ਨਿਸ਼ਾਨੀਆਂ ਤੇ ਉਹ ਤੋਂ ਕਹਿੰਦਾ ਮੈਨੂੰ ਨਿਸ਼ਾਨੀਆਂ, ਆਹ ਕਿਹੜੀਆਂ ਨਿਸ਼ਾਨੀਆਂ ਆਈਆਂ?
ਚੰਗੀ ਤਰ੍ਹਾਂ ਵੇਖ ਉਦੋਂ ਦਾ ਪੈਸੇ ਸੁੱਟ, ਪੈਸੇ ਸੁੱਟ।
ਮੈਂ ਤੇਰੇ ਦੰਦ ਕੱਢ ਦੇਵਾਂ ਸਾਧ ਯਾਰ, ਤੇਰੀ ਮਿਹਰਬਾਨੀ ਆ ਯਾਰ,
ਉਹ ਸਲੀਮ ਔਲੀਆਂ ਨੂੰ ਤੂੰ ਖਪਾਉਂਦੇ ਆ।
ਤੂੰ ਦੱਸ, ਤੂੰ ਇੱਥੇ ਹੀ ਆ ਉਦੋਂ?
ਸਾਨੂੰ ਪਾਵੇ ਮੈਂ ਕਿਹਾ ਸਾਡੇ ਪੈਰ
ਮੈਂ ਇੱਥੇ ਆ। ਉਹ ਜਾ ਕਿਤੇ ਕੰਮ ਕਰ ਜਾ ਕੇ।
ਇਹਨੂੰ ਇੱਕ ਵਾਰ ਫੇਰ ਫੜ ਕੇ ਨਾ ਜਰਾ
ਨਹੀਂ
ਮੇਰੇ ਵੱਲੋਂ
ਹਿਲਾ
ਨਹੀਂ ਤੇ ਤੂੰ ਦੱਸਣ ਕਿਉਂ ਨਹੀਂ ਦਿਆ ਉਹ ਬੰਦਾ ਕੌਣ ਹੈ?
ਤੇ ਮੈਨੂੰ ਕੀ ਪਤਾ, ਮੈਨੂੰ ਕੀ ਪਤਾ, ਲੈ ਕੇ ਤੂੰ ਆਇਆ, ਪੈਸੇ ਤੂੰ ਲੈ ਇਹਨਾਂ ਕੋਲੋਂ ਤੇ ਪੁੱਛਣ ਤੂੰ ਮੈਨੂੰ ਦਿਆ।
ਦੋ ਸਾਲ ਪਹਿਲੋਂ ਆਇਆ,
ਉਹ ਦੋ ਸਾਲ ਮੈਂ ਇੱਥੇ ਆ ਉਦੋਂ, ਮੈਨੂੰ ਪਤਾ ਕਿ ਮੈਨੂੰ ਵਿੱਚੋਂ ਪੈਸੇ ਦਿੱਤੇ ਤੂੰ ਗੱਡੀ ਦੇ।
ਤੈਨੂੰ ਪਤਾ ਨਹੀਂ ਕੀ ਨਾਂ ਕੀ ਬੰਦੇ ਦਾ? ਗੱਲ ਨਾਂ ਦੱਸ ਦੇ।
ਉਹ ਮੈਨੂੰ ਕੀ ਪਤਾ ਕੀ ਨਾ ਤੈਨੂੰ ਪਤਾ ਹੋਵੇ।
ਤੈਨੂੰ ਤਿੰਨ ਨਿਸ਼ਾਨੀਆਂ ਦੱਸੀਆਂ, ਹੋਰ ਮੈਂ ਤੈਨੂੰ ਕੀ ਦੱਸਾਂ?
ਉਹ ਨਿਸ਼ਾਨੀਆਂ ਤੂੰ ਉਹਨਾਂ ਨੂੰ ਦੱਸੀ ਜਾ
ਇਹ ਉਹਨਾਂ ਦਾ ਰੌਲਾ ਪਾ ਦਿਆ ਆਹ ਮੇਰੇ ਕੋਲ ਲਿਆ, ਉਹਨਾਂ ਦਾ ਰੌਲਾ ਵੱਖਰਾ ਪਾਈ ਜਾਂਦੇ ਆ ਤੂੰ ਯਾਰ।
ਜਾ।
ਤੂੰ ਨਿਸ਼ਾਨੀ ਦੱਸ, ਮੇਰੀ ਗੱਲ ਸੁਣ, ਤੂੰ ਤੈਨੂੰ ਨਿਸ਼ਾਨੀਆਂ ਦੱਸਤੀਆਂ ਨਾ,
ਉਹ ਮੈਨੂੰ ਕਿਹੜੀਆਂ ਨਿਸ਼ਾਨੀਆਂ ਤੂੰ ਦੱਸ ਦਿੱਤੀਆਂ ਨੇ?
ਤੂੰ ਇਹ ਤੂੰ ਇੱਥੋਂ ਦਾ ਨਹੀਂਗਾ
ਤੇ ਮੈਨੂੰ ਕੀ ਪਤਾ ਕਾਂ ਭਾਵੇਂ ਇੱਧਰ ਬਨੇਰੇ ਤੇ ਭਾ ਦੇ, ਉੱਧਰ ਭਾ ਦੇ, ਕਾਂ ਦਾ ਕੀ
ਕੌਣ ਬਾਰੇ ਯਾਰ, ਦੱਸ ਹੁਣ।
ਯਾਰ? ਤੁਸੀਂ ਇੱਕ ਤੁਸੀਂ ਇੱਕ ਮਿੰਟ ਖਲੋਇਓ ਭਾਈ, ਤੁਹਾਡੇ ਨਾਲ ਤੁਸੀਂ ਬਹੁਤਾ ਜ਼ਿਆਦਾ ਜ਼ਿਆਦਾ ਤੁਸੀਂ ਮੇਰੀ ਗੱਡੀ 'ਚੋਂ ਤੇਲ ਕੱਢ ਦਿਓ ਯਾਰ।
ਨਿਸ਼ਾਨੀ ਵੇ ਦੱਸਣ ਦਿਆ।
ਤੇਲ ਕੱਢ ਲਈ ਅਸੀਂ ਕੀ ਕਰਾਂ? ਤੇ ਸਾਨੂੰ ਪੈਸੇ ਦੇ, ਤੇਲ ਕੱਢ ਲੈ। ਤੇ ਮੈਂ ਤੈਨੂੰ ਮੈਂ ਤੈਨੂੰ ਮਾਰ ਮਾਰ ਤੇਰੇ ਮੈਂ ਕੰਨ ਲਾਲ ਕਰ ਦੇ, ਤੈਨੂੰ ਜਾਣਦੇ ਨੇ ਇਹ।
ਲੈ ਇਹੋ ਹੀ ਇਲਾਜ ਹੈ।
ਇਹਨੂੰ ਇੱਥੋਂ ਫੜ ਕੇ ਨਾ।
ਉਹ ਛੱਡੋ ਤੁਸੀਂ ਚਾਚਾ ਜੀ, ਛੱਡੋ, ਮੈਂ ਇਹਨੂੰ ਪੁੱਛ ਲੈਂਦਾ, ਮੈਂ ਆਪ ਲੈ ਲਾਂਗਾ।
ਇੱਕ ਇੱਕ ਮਿੰਟ ਤਾਈ ਖਲੋਇਓ, ਤਾਈ ਇੱਕ ਮਿੰਟ ਖਲੋਇਓ, ਥੋੜਾ ਜਿਹਾ ਜ਼ਿਹਨ ਤੇ ਭਾਰ ਪਾਓ।
ਉਹ ਮੈਂ ਇਹਨੂੰ ਕਰ ਲਾਂਗਾ ਚਾਚਾ ਜੀ।
ਹਾਂ ਤੁਸੀਂ
ਜੇਨ ਤੇ ਭਾਰ ਮੈਨੂੰ ਤੂੰ ਬਦਾਮ ਖਵਾਉਂਦਾ ਰਿਹਾ, ਜੇਨ ਤੇ ਭਾਰ ਦੱਸ ਯਾਰ।
ਉਹਨਾਂ ਦੇ ਜੇ ਤੇ ਤੂੰ ਭਾਰ ਪਵਾਉਂਦੇ ਯਾਰ ਭੱਟੀ, ਤੂੰ ਖੁਦਾ ਦਾ ਕੋਕੋ ਅੱਠ ਹਜ਼ਾਰ ਰੁਪਇਆ ਲਿਆ ਤੁਹਾਡੇ ਕੋਲੋਂ, ਆਪਣੇ ਜੇ ਤੇ ਭਾਰ ਪਾ ਜਾਂਦੇ ਨੇ।
ਹੁਣ ਜਦੋਂ ਮੈਂ ਆਇਆ ਹਾਂ ਦੋ ਸਾਲ ਪਹਿਲਾਂ, ਆਹ ਘਰ ਹੀ ਨਹੀਂ ਹੈਗੇ ਉਦੋਂ।
ਤੇ ਪੁੱਛੇ ਮੈਂ ਕਿੱਥੋਂ ਪੁੱਛਣਾ ਕਿਸੇ ਨੂੰ ਪੁੱਛ ਫਿਰ।
ਹੁਣ ਇਹ ਤੇਰਾ ਮਤਲਬ ਹੈ ਘਰ ਪਹਿਲਾਂ ਢਵਾਈਏ ਫੇਰ ਤੈਨੂੰ ਪਤਾ ਲੱਗੇਗਾ।
ਨਹੀਂ, ਤੂੰ ਨਾਂ ਦੱਸ ਦੇ ਬਸ ਉਹਦਾ, ਉਸ ਬੰਦੇ ਦਾ।
ਉਹ ਮੈਨੂੰ ਪਤਾ ਹੀ ਨਹੀਂ, ਮੈਨੂੰ ਉਦੋਂ ਨਾਲ ਲੈ ਗਏ ਆ ਤੂੰ।
ਤੇ ਤੈਨੂੰ ਇਹ ਤੇ ਪਤਾ ਸੀ ਨਾ ਕਿ ਜਦੋਂ ਲਾਗੋਂ ਰਕਸ਼ਾ ਲੰਘਿਆ, ਉਹ ਰਕਸ਼ੇ ਦਾ ਯਾਦ ਹੀ ਕਿ ਨਹੀਂ?
ਉਹ ਰਕਸ਼ੇ ਵੀ, ਉਹ ਸ਼ਾਹ ਜੀ ਰਕਸ਼ੇ ਤੇ ਆਉਂਦੇ ਜਾਂਦੇ ਵੀ ਹੁਣ ਸਹੀ ਐ ਵੀ ਗੱਡੀਆਂ ਲੱਗੀਆਂ ਅੱਜ।
ਉਹਦਾ ਨੰਬਰ ਯਾਦ ਕਰ। ਦੋ ਸਾਲ ਪਹਿਲਾਂ ਜਦੋਂ ਮੈਂ ਆਇਆ ਨਾ, ਰਕਸ਼ਾ ਲੰਘਿਆ, ਉਹਦਾ ਨੰਬਰ ਦੱਸ ਦੇ ਬਸ, ਮੈਂ ਰਕਸ਼ੇ ਵਾਲੇ ਦੇ ਆਪੇ ਘਰ ਜਾ ਕੇ ਉਹ ਬੰਦੇ ਦਾ ਨਾਂ ਪੁੱਛ ਲਾਂਗਾ।
ਉਹ ਯਾਰ ਇਹਦਾ ਦਿਮਾਗ ਖਰਾਬ ਹੋ ਗਿਆ ਜੇ, ਇਹਦੇ ਕੋਲੋਂ ਨਾ, ਇਹਦੇ ਕੋਲ ਛਿੱਤਰਾਂ ਨਾਲ ਪੈਸੇ ਲਵੋ ਤੁਸੀਂ ਭਾਈ।
ਚਲੋ ਕਾਂ ਦਾ ਪਤਾ ਹੀ, ਕਾਂ ਦਾ ਜਿਹੜਾ ਉਹਨਾਂ ਦੇ ਬਨੇਰੇ ਬੈਠਾ।
ਤੇ ਉਹ ਕਾਂ ਕਿਹੜਾ ਕਾਂ
ਤੇ ਨਿਸ਼ਾਨੀਆਂ ਮੈਂ ਹੁਣ ਕਿੰਨੀਆਂ ਕੁ ਦੱਸਦਾ? ਮੈਂ ਤੇ ਆਪਣੇ ਨਾਲ ਨਿਸ਼ਾਨੀਆਂ ਤਿੰਨੇ ਦੱਸਤੀਆਂ ਜੀ।
ਆ ਨਿਸ਼ਾਨ ਤੂੰ ਨਿਸ਼ਾਨੀ ਦੱਸਣੇ ਉਹਨੂੰ।
ਇੱਕ ਕਾਂ ਬੈਠਾ ਸੀ ਬਨੇਰੇ ਤੇ, ਇੱਕ ਉਹ ਨਿਸ਼ਾਨੀ ਸਭ ਤੋਂ ਵੱਡੀ ਹੈ।
ਹੂੰ
ਫਿਰ ਜਦੋਂ ਮੈਂ ਉਹਨਾਂ ਦੇ ਘਰ ਦੇ ਅੱਗੇ ਆਇਆ, ਉਹ ਬੰਦੇ ਨੇ ਲਾਲ ਰੰਗ ਦੀ ਧੋਤੀ ਪਾਈ, ਇਹ ਇਹ ਤੋਂ ਉੱਤੇ ਨਿਸ਼ਾਨੀ ਕੋਈ ਨਹੀਂ ਹੋਏਗੀ ਸ਼ਾਹ, ਮੈਂ ਤੁਹਾਨੂੰ ਦੱਸਦਾ।
ਤੈਨੂੰ ਮੈਂ ਦੱਸ ਦੂੰ ਇੱਕ ਗੱਲ, ਮੇਰਾ ਅੱਠ ਹਜ਼ਾਰ ਰੁਪਇਆ, ਅੱਠ ਹਜ਼ਾਰ ਰੁਪਇਆ ਦੇ ਦੇ, ਅੱਠ ਹਜ਼ਾਰ ਰੁਪਇਆ ਦੇ ਦੇ, ਮੈਂ ਤੈਨੂੰ ਇਹ ਗੱਲ, ਅੱਠ ਹਜ਼ਾਰ ਰੁਪਇਆ ਦੇ ਦੇ ਮੇਰਾ।
ਇਹਨੂੰ ਉਹ ਇਹਨੂੰ ਪਿਆਰ ਨਾਲ ਪੁੱਛ, ਇਹਨੂੰ ਛਿੱਤਰ ਨਾ ਮਾਰ।
ਉਹ ਰਾਣਾ, ਉਹ ਦੱਸ ਦੇ ਬੰਦਾ ਕਿੱਥੇ ਈ।
ਇਹ ਤੇ
ਉਹ ਉਹ ਮੇਰੀ ਵਾਲੇ ਤੂੰ ਵੀ ਢੱਠੇ ਖੂਹ ਚ ਜਾ ਤੇ ਇਹ ਵੀ ਜਾਵੇ, ਮੈਨੂੰ ਕੀ ਆਉਂਦੇ
ਮੈਂ ਤੈਨੂੰ ਇਹ ਗੱਲ ਦੱਸਦਾ।
ਚਲੋ ਅਸੀਂ ਕਾਹਤੋਂ ਜਾਈਏ?
ਤੇ ਮੈਨੂੰ ਮੈਂ ਤੇ ਕਿਰਾਇਆ ਤੁਸੀਂ ਉਹਨੂੰ ਦਿੱਤਾ, ਉਹਦੇ ਕੋਲ ਲਵੋ ਜਾ ਕੇ, ਉਹਨੂੰ ਕਹੋ ਜਾ ਕੇ।
ਇਹਨੇ ਪੈਸੇ ਲਏ ਸਾਡੇ ਕੋਲੋਂ ਨਿਸ਼ਾਨੇ। ਤੂੰ ਮੇਰਾ ਭਾਈ ਪੈਸੇ ਦੇ ਦੇ ਸਾਡੇ ਜਾਂ ਤੇ ਜਾਂ ਸਾਨੂੰ ਜਲੀਲ ਬੜਾ ਕੀਤਾ ਤੂੰ।
ਤੇ ਨਹੀਂ, ਮੇਰੀ ਗੱਲ ਸੁਣ, ਜਿਹੜਾ ਰਕਸ਼ਾ ਲੰਘਿਆ, ਤੂੰ ਕਿੱਥੇ ਆ ਉਦੋਂ?
ਓਏ ਉਹ ਰਕਸ਼ਾ ਮੇਰੇ ਤਾਏ ਦਾ ਸੀ ਕਿ ਮੇਰੇ ਚਾਚੇ ਦਾ ਰਕਸ਼ਾ ਸੀ?
ਜਦੋਂ ਇੱਥੋਂ ਰਕਸ਼ਾ ਲੰਘਿਆ, ਤੂੰ ਕਿੱਥੇ ਆ ਉਦੋਂ?
ਉਹ ਮੈਨੂੰ ਕੀ ਪਤਾ ਮੈਂ ਇੱਥੇ ਹੈ ਹਾਂ ਕਿ ਨਹੀਂ ਹੈ।
ਤੈਨੂੰ ਨਹੀਂ ਨਾ ਪਤਾ ਲੱਗਣੀਆਂ ਨਿਸ਼ਾਨੀਆਂ ਦਾ।
ਇਹ ਗੱਲ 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 ਨੂੰ ਯਾਰ।
ਏਰੀਅਲ ਲੱਭ ਉਹਨਾਂ ਦੇ ਘਰ ਦੇ ਅੱਗੇ ਏਰੀਅਲ ਦੇ ਉੱਤੇ ਕਾਂ ਬੈਠਾ ਸੀ, ਮੈਂ ਨਹੀਂ ਉਹ ਕਾਂ ਨੂੰ ਨਹੀਂ ਮੈਂ ਛੱਡਣਾ।
ਲੈ, ਉਹ ਭਾਈ ਪੂਰੇ ਪਿੰਡ ਚ ਏਰੀਅਲ ਨਹੀਂ ਹੁਣ ਕਿਸੇ ਦੇ ਘਰ।
ਏਰੀਅਲ ਸੀ ਸ਼ਾਹ ਜੀ, ਜਦੋਂ ਮੈਂ ਆਇਆ ਨਾ ਉਹਨਾਂ ਦੇ ਘਰ ਦੇ ਅੱਗੇ ਏਰੀਅਲ ਦੇ ਉੱਤੇ ਕਾਂ ਬੈਠਾ ਸੀ।
ਇਹ ਤੇ ਕਿਤੇ
ਵੇ ਦਾਦਾ, ਮੈਂ ਨਿਸ਼ਾਨੀ ਮਾੜੀ ਨਹੀਂ ਦੱਸੀ, ਇਹ ਮੇਰੀ ਗੱਲ ਸੁਣ ਲਓ।
ਇਹ ਸੰਨ ਚੁਰਾਸੀ ਦੀ ਗੱਲ ਕਰਨ ਦਿਆ, ਉਦੋਂ ਹੀ ਕਿਤੇ ਏਰੀਅਲ ਊਰੀਅਲ ਲੱਗਦੇ ਸੀ।
ਉਦੋਂ ਤੇ ਇੱਕ ਆਨਾ ਨਹੀਂ ਸੀ ਘੱਟ ਕਰਦਾ ਤੂੰ, ਇੰਨੇ ਫੜਾਓ, ਇੰਨੇ ਫੜਾਓ, ਪਹਿਲਾਂ ਫੜਾਓ, ਅਸੀਂ ਚੋਰ ਸਾਈ ਭੱਜ ਚੱਲੇ ਹਾਂ।
ਹਾਂਜੀ ਚਾਚਾ, ਮਾਰ ਕੇ ਇਹਦੀ ਨਸੀਰ ਫਟਾ ਦੇ ਸੋ।
ਹੈਂ, ਗੱਲ ਪੈਸੇ ਲੈ, ਪੈਸੇ
ਪੈਸੇ ਫੜਾ ਸਾਡੇ ਨਾਲ।
ਨਹੀਂ, ਇੱਕ ਇੱਕ ਦੋ ਗਲੀ ਰਹਿ ਗਈ ਹੋਰ,
ਨਾ ਲਓ ਇਹਨੂੰ ਇਹਨੂੰ।
ਕਿੰਨੀਆਂ ਗਲੀਆਂ, ਉਹ ਕਿਹੜੀਆਂ ਗਲੀਆਂ ਰਹਿ ਗਈਆਂ ਤੂੰ ਜਿਹੜੀਆਂ ਸਾਨੂੰ ਫੜਾਣੀਆਂ ਯਾਰ?
ਗਲੀਆਂ ਦੋ ਹੋਰ ਰਹਿ ਗਈਆਂ ਤੇ ਉਹ ਫਿਰ ਲਓ, ਏਰੀਅਲ ਲੱਭ ਲਓ ਤੇ ਕਾਂ ਮੈਂ ਆਪੇ ਲੱਭ ਲਾਂਗਾ।
ਲੈ।
ਆ ਨਵੀਂ ਸੁਣ,
ਏਰੀਅਲ ਲੱਭ ਲਓ ਤੁਸੀਂ।
ਉਹ ਚਾਚਾ, ਇਹਨੇ ਨੀ ਜੇ ਇੰਜ ਦੇਣੇ ਡਰਾਮੇ ਬਾਏ ਤੇ ਬੜਾ
ਨਵੀਂ ਸੁਣ ਲਓ ਗੱਲ। ਹੈਂ,
ਚਲ ਹੁਣ ਕਰਨੇ ਇਸ ਤਰ੍ਹਾਂ ਕਿ ਉੱਥੋਂ ਖਾਣੇ ਰੋਟੀ ਵੀ ਲੈ, ਕੋਈ ਮੈਨੂੰ ਕੁਛ ਸਮਝ ਨਹੀਂ।
ਵੱਡਾ ਫੜੇ ਮਾਰ।
ਹਾਂਜੀ ਹਾਂਜੀ,
ਰੋਟੀ ਤੈਨੂੰ ਖਾਈਏ, ਜਾ ਕੰਮ ਕਰ ਜਾ ਕੇ, ਜਾ ਕੰਮ ਕਰ ਜਾ ਕੇ, ਰੋਟੀ ਖਾਈਏ। ਉਹਦੇ ਹਿਸਾਬ ਲਾ ਸਾਡੇ ਘਰ ਜਾ ਕੇ ਪੈਸੇ ਫੜਾ ਸਾਡੇ ਘਰ ਲਾ ਸਾਨੂੰ।
ਹਾਂ, ਚੱਲ ਅੱਗੇ ਲੱਗ। ਹਾਂ,
ਰੋਟੀ ਤੋਂ ਬਗੈਰ ਮੈਨੂੰ ਕੋਈ ਸਮਝ ਨਹੀਂ ਲੱਗਣ ਡਈ।
ਤੈਨੂੰ ਸਵੇਰ ਦੀ ਸਮਝ ਲੱਗਣ ਨਹੀਂ ਦੇਣੀ, ਉਦੋਂ ਵੀ ਤੈਨੂੰ ਸਮਝ ਨਹੀਂ ਲੱਗਣ ਦੇਣੀ।
ਤੈਨੂੰ ਖਵਾਉਣੇ, ਤੈਨੂੰ ਤੈਨੂੰ ਖਵਾਉਣੇ।
ਜਦੋਂ ਦਸ ਰੁਪਏ ਲਿਆ ਉਦੋਂ ਵੀ ਤੈਨੂੰ ਸਮਝ ਨਹੀਂ ਲੱਗਣ।
ਕਹਿੰਦੇ ਚਾਹ ਬੜੀ ਮਜ਼ੇਦਾਰ ਬਣਦੀ,
ਇਹਨੂੰ ਇਹਨੂੰ ਲੈ ਜਾ।
ਹਾਂ।
ਚਾਹ ਪੀ ਲੈ ਪਿਆ ਲਓ।
ਲੈ ਜਾ।
ਤੁਸੀਂ ਬਹੁਤੀ ਗੱਲ ਯਾਰ।